ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਧਰਨਾ ਗਾ ਕਿਸਾਨ ਵੀਰਾਂ ਦਾ ਚੱਲ ਰਿਹਾ ਹੈਗਾ, ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਚੱਲ ਰਿਹਾ ਹੈਗਾ, ਤੇ ਉਹਦੇ ਸਬੰਧ ਦੇ ਵਿੱਚ ਅੱਜ ਰੋਸ ਵਜੋਂ ਮੇਨ ਰੋਡ ਦਾ ਬਠਿੰਡਾ ਬਰਨਾਲਾ ਰੋਡ ਦੇ ਉੱਪਰ ਜਿਹੜੇ ਹੈਗੇ ਟਰੈਕਟਰ ਜਿਹੜੀ ਸੜਕਾਂ 'ਤੇ ਖੜ੍ਹਾਏ ਜਾਣਗੇ ਤੇ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਥਾਵਾਂ 'ਤੇ ਖੜ੍ਹਾਏ ਜਾਣਗੇ, ਤੇ ਉਸ ਬਾਰੇ ਤੁਹਾਨੂੰ ਦੱਸਦੇ ਆਂਗੇ, ਪ੍ਰਧਾਨ ਜੀ ਨਾਲ ਗੱਲ ਕਰਾਉਂਦੇ ਆਂਗੇ ਵੀ ਕਿਉਂ ਖੜ੍ਹਾ ਰਹੇ ਹੈ, ਕੀ ਗੱਲਬਾਤ ਹੈ। ਤੇ ਹਜੇ ਟਰੈਕਟਰ ਪਹੁੰਚਣੇ ਸ਼ੁਰੂ ਹੋਏ ਹੈਗੇ। ਆਹ ਦੇਖੋ, ਇਹ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਟਰੈਕਟਰ ਹੈਗੇ ਇਕੱਠੇ ਹੋ ਰਹੇ ਨੇਗੇ, ਖੇਡ ਸਟੇਡੀਅਮ ਲ- ਦੇ ਵਿੱਚ ਇਕੱਠੇ ਹੋ ਰਹੇ ਨੇਗੇ। ਉਸ ਤੋਂ ਬਾਅਦ ਦੇ ਵਿੱਚ ਸੜਕ ਦੇ ਉੱਪਰ ਮੇਨ ਦੋਨੇ ਪਾਸੇ ਟਰੈਕਟਰ ਆ ਜਿਹੜੇ ਉਹ ਖੜ੍ਹਾਏ ਜਾਣਗੇ।
ਕਾਪੀ ਕਿੱਥੇ ਆ?
ਹੋਰ ਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਾ ਕੀ ਕਿਹੜੀ ਗੱਲ ਦੇ ਸੰਬੰਧ ਚ ਟਰੈਕਟਰ ਜਿਹੜੇ ਪਾਰ?
ਅੱਜ ਜਿਹੜਾ ਅਸੀਂ ਰੋਸ ਮਾਰਚ ਇਹ ਕਰਦੇ ਆਂ ਵੀ ਅਸੀਂ ਜਿਵੇਂ ਅੱਗੇ ਆਪਾਂ ਹੁੰਦਾ ਸੀ ਵੀ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ, ਅਸੀਂ ਟਰੈਕਟਰ ਮਾਰਚ ਨਹੀਂ ਕਰਦੇ।
ਅੱਛਾ ਜੀ।
ਕਾਰਨ ਕੀ ਹੈ ਵੀ ਜਦੋਂ ਸਾਡੀ ਹਾਈ ਕੋਰਟ ਨਹੀਂ ਮੰਨਦਾ, ਸਾਰਿਆਂ ਨਾਲੋਂ ਵੱਡਾ ਹਾਈ ਕੋਰਟ ਮੰਨਦੇ ਹਾਂ ਆਪਾਂ, ਜਦੋਂ ਕੋਈ ਕ- ਕਿਸੇ ਨੂੰ ਆਪਾਂ ਇਨਸਾਫ ਲੈਣਾ ਅਦਾਲਤ 'ਚ ਜਾਂਦੇ ਹਾਂ, ਠੀਕ ਹੈ, ਹਾਈ ਕੋਰਟ ਸਮਾਂ ਦੀ ਕਿਸਾਨਾਂ ਨੂੰ ਕਹਿੰਦੀ ਆ ਮੰਗੀਆਂ ਮੰਨਾਂ, ਸਰਕਾਰ ਨੂੰ ਨਹੀਂ ਕਹਿੰਦੀ ਵੀ ਤੁਸੀਂ ਇਹਨਾਂ ਨੂੰ ਲਾਗੂ ਕਰੋ।
ਹਾਂਜੀ। ਠੀਕ ਹੈ ਜੀ।
ਹੈ ਬਜਾਏ ਉਹਦੇ ਕਹਿਣ ਦੇ ਮਾਰ ਸਰਕਾਰ ਇਹਨਾਂ ਨੂੰ ਕ- ਹਾਈ ਕੋਰਟ ਮੰਨ ਕੇ ਚਲੋ ਵੀ ਕਿਸਾਨਾਂ ਨੂੰ ਕਹਿ ਰਹੀ ਹੈ।
ਠੀਕ ਹੈ ਜੀ, ਠੀਕ ਹੈ।
ਇਸ ਦੇ ਸੰਬੰਧ ਵਿੱਚ ਅਸੀਂ ਇਹ ਸੋਚਿਆ ਵੀ ਡੀਸੀ ਦਫ਼ਤਰ ਤੇ ਐਸਡੀਐਮ ਜਾਏ ਦਾ ਕੋਈ ਫਾਇਦਾ ਨਹੀਂ, ਤੇ ਅਸੀਂ ਆਪਦੇ ਟਰੈਕਟਰ ਘਰਾਂ ਚੋਂ ਬਾਹਰ ਕੱਢ ਕੇ ਜਿਹੜੇ ਨੇ- ਨੇੜੇ ਲੱਗਦੇ ਰੋਡ ਹੋ ਗਏ, ਕੋਈ ਦਿੱਲੀ ਨੂੰ ਮੂੰਹ ਕਰਕੇ ਖੜਾਉਣਾ ਜਾਂ ਵੱਡੇ ਅ, ਕਾਬ ਰੋਡ ਘਰਾਣੇ ਆ ਉਹਨਾਂ ਦੇ ਬਾਰਾਂ ਚਲਾਉਣਾ ਜਾਂ ਸੈਲੋਂ ਦੇ ਬਾਹਰ ਚਲਾਉਣਾ ਜੀ।
ਹੂੰ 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 ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਆਪਣੇ ਪਿੰਡ ਚੋਂ ਕਿੰਨੇ ਕੁ ਟਰੈਕਟਰ ਹੋ ਜਾਣਗੇ ਲਗਭਗ?
ਆਪਣੇ ਪਿੰਡ ਚੋਂ ਅੱਜ ਲਗਭਗ ਪੰਜਾਹ ਟਰੈਕਟਰਾਂ ਦੇ ਕਰੀਬ ਆ ਰਹੇ ਆ ਆਪਣੇ ਕੋਲੇ। ਤੇ ਹਾਂ, ਬਹੁਤ ਸਹਿਯੋਗ ਦਿੱਤਾ ਲੋਕਾਂ ਨੇ ਆਉਣ ਦਾ ਤੇ ਆਈ ਜਾਂਦੇ ਘਰਾਂ।
ਠੀਕ ਹੈ ਜੀ, ਠੀਕ ਹੈ। ਤੇ ਉਸ ਤੋਂ ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਠੀਕ।